ਦਾ ਗੁਮਟਾਲੀ ਸਹਿਕਾਰੀ ਬਹੁਮੰਤਵੀ ਖੇਤੀਬਾੜੀ ਸਭਾ ਲਿਮਟਿਡ, ਪਿੰਡ ਗੁਮਟਾਲੀ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦੀ ਕਮੇਟੀ ਦੀ ਚੋਣ ਸਰਬਸੰਮਤੀ ਨਾਲ ਸੰਪੰਨ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਭਾ ਦੇ ਸੈਕਟਰੀ ਗੁਰਬਿੰਦਰ ਸਿੰਘ ਨੇ ਦੱਸਿਆ ਕਿ ਸਭਾ ਦੀ ਕਮੇਟੀ ਦੀ ਮਿਆਦ ਵੀਹ ਫਰਵਰੀ ਦੋ ਹਜ਼ਾਰ ਪੱਚੀ ਨੂੰ ਖਤਮ ਹੋ ਗਈ ਸੀ, ਜਿਸ ਦੇ ਨੌਂ ਸੌ ਸਤਾਈ ਮੈਂਬਰ ਹਨ। ਨਵੀਂ ਕਮੇਟੀ ਦੀ ਚੋਣ ਸੰਬੰਧੀ ਸਹਾਇਕ ਰਜਿਸਟਰਾਰ ਸਹਿਕਾਰੀ ਸਭਾਵਾਂ ਫਿਲੌਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਦੇ ਤਹਿਤ ਪਹਿਲੇ ਦਿਨ ਨਾਮਜ਼ਦਗੀਆਂ ਅਤੇ ਦੂਸਰੇ ਦਿਨ ਵੋਟਾਂ ਪਾਉਣ ਦਾ ਪ੍ਰੋਗਰਾਮ ਸੀ। ਇਸ ਸਭਾ ਅਧੀਨ ਪੰਜ ਪਿੰਡ ਆਉਂਦੇ ਹਨ, ਜਿਨ੍ਹਾਂ ਨੂੰ ਚਾਰ ਜ਼ੋਨਾਂ ਵਿੱਚ ਵੰਡਿਆ ਗਿਆ। ਜ਼ੋਨ ਨੰਬਰ ਇੱਕ ਵਿੱਚ ਗੁਮਟਾਲੀ ਤੋਂ ਚਾਰ, ਅ, ਜ਼ੋਨ ਨੰਬਰ ਦੋ 'ਚ ਗੁਮਟਾਲਾ ਤੋਂ ਤਿੰਨ, ਜ਼ੋਨ ਨੰਬਰ ਤਿੰਨ ਸਾਗਰਪੁਰ ਤੋਂ ਦੋ ਅਤੇ ਜ਼ੋਨ ਨੰਬਰ ਚਾਰ ਸ਼ਾਮਪੁਰ ਬਹਾਦਰਪੁਰ ਤੋਂ ਇੱਕ ਇੱਕ, ਕੁੱਲ ਗਿਆਰਾਂ ਮੈਂਬਰਾਂ ਦੀ ਚੋਣ ਹੋਣੀ ਸੀ, ਜਿਸ ਵਾਸਤੇ ਰਿਟਰਨਿੰਗ ਅਫਸਰ ਗੁਰਪ੍ਰੀਤ ਸਿੰਘ ਅਤੇ ਸਹਾਇਕ ਰਿਟਰਨਿੰਗ ਅਫਸਰ ਸ਼੍ਰੀ ਪ੍ਰਵੇਸ਼ ਕੁਮਾਰ ਜੀ ਨੇ ਇਨ੍ਹਾਂ ਜ਼ੋਨਾਂ ਵਿੱਚੋਂ ਕੁੱਲ ਸਤਾਰਾਂ ਨਾਮਜ਼ਦਗੀਆਂ ਪ੍ਰਾਪਤ ਕੀਤੀਆਂ, ਜਿਨ੍ਹਾਂ ਵਿੱਚੋਂ ਜ਼ੋਨ ਨੰਬਰ ਦੋ ਵਿੱਚੋਂ ਗੁਰਮੇਲ ਸਿੰਘ ਦੀ ਨਾਮਜ਼ਦਗੀ ਰੱਦ ਹੋ ਗਈ ਅਤੇ ਬਾਕੀ ਛੇ ਉਮੀਦਵਾਰਾਂ ਨੇ ਆਪਣੀਆਂ ਨਾਮਜ਼ਦਗੀਆਂ ਵਾਪਸ ਲੈ ਲਈਆਂ, ਜਿਸ ਦੇ ਫਲਸਰੂਪ ਹਰ ਸੀਟ ਤੇ ਇੱਕ ਇੱਕ ਉਮੀਦਵਾਰ ਹੀ ਮੁਕਾਬਲੇ ਵਿੱਚ ਰਹਿ ਗਿਆ ਤੇ ਵਿਰੋਧ ਵਿੱਚ ਹੋਰ ਕੋਈ ਉਮੀਦਵਾਰ ਨਾ ਹੋਣ ਕਰਕੇ ਜ਼ੋਨ ਨੰਬਰ ਇੱਕ ਤੋਂ ਹਰਜਿੰਦਰ ਸਿੰਘ, ਰਾਮਮੂਰਤੀ, ਬਲਵਿੰਦਰ ਕੌਰ, ਕਸ਼ਮੀਰ ਸਿੰਘ, ਜ਼ੋਨ ਨੰਬਰ ਦੋ ਤੋਂ ਜਸਵਿੰਦਰ ਸਿੰਘ, ਰਮਨ ਕੁਮਾਰ, ਕੁਲਵੰਤ ਕੌਰ, ਜ਼ੋਨ ਨੰਬਰ ਤਿੰਨ ਤੋਂ ਕੇਵਲ ਸਿੰਘ, ਚਰਨਜੀਤ ਸਿੰਘ ਅਤੇ ਜ਼ੋਨ ਨੰਬਰ ਚਾਰ ਤੋਂ ਬਹਾਦਰ ਸਿੰਘ ਸ਼ਾਮਪੁਰ ਤੇ ਅਜਮੇਰ ਸਿੰਘ ਉਮੀਦਵਾਰ ਜੇਤੂ ਘੋਸ਼ਿਤ ਕੀਤੇ ਗਏ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਸੈਕਟਰੀ ਸੰਜੀਵ ਭੰਡਾਰੀ ਅਤੇ ਸੈਕਟਰੀ ਰਾਕੇਸ਼ ਕੁਮਾਰ ਵੀ ਹਾਜ਼ਰ ਸਨ। ਇਸ ਸਭ ਮੌਕੇ ਤੇ ਸਭਾ ਦੇ ਸੈਕਟਰੀ ਗੁਰਬਿੰਦਰ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ।
ਮੈਂ ਗੁਰਵਿੰਦਰ ਸਿੰਘ, ਸੈਕਟਰੀ ਦੀ ਗੁਮਟਾਲੀ ਖੇਤੀਬਾੜੀ ਸਭਾ ਦੀ ਕਮੇਟੀ ਦੀ ਚੋਣ ਸੰਬੰਧੀ ਪ੍ਰੋਗਰਾਮ ਮਾਨਯੋਗ ਸਹਾਇਕ ਰਜਿਸਟਰਾਰ ਫਿਲੌਰ ਸ੍ਰੀ ਗੁਰਵਿੰਦਰ ਸਿੰਘ ਦੀ ਅਗਵਾਈ ਹੇਠਾਂ ਜਾਰੀ ਹੋਇਆ ਪ੍ਰੋਗਰਾਮ, ਜਿਸ ਤਹਿਤ ਵੀਹ ਮਈ ਨੂੰ ਗਿਆਰਾਂ ਸੀਟਾਂ ਲਈ ਨਾਮਜ਼ਦਗੀਆਂ ਲਈਆਂ ਗਈਆਂ। ਇਸ ਸਭਾ ਅਧੀਨ ਪੰਜ ਪਿੰਡ ਆਉਂਦੇ ਹਨ, ਜਿਨ੍ਹਾਂ ਨੂੰ ਚਾਰ ਜ਼ੋਨਾਂ ਚਾਰ ਜ਼ੋਨ ਗੁਮਟਾਲੀ, ਗੁਮਟਾਲਾ, ਸਾਗਰਪੁਰ, ਸ਼ਾਮਪੁਰ ਤੇ ਬਹਾਦਰਪੁਰ ਵਿੱਚ ਵੰਡਿਆ ਗਿਆ ਹੈ। ਅੱਜ ਗਿਆਰਾਂ ਮੈਂਬਰੀ ਕਮੇਟੀ ਲਈ ਆਰ ਓ ਗੁਰਪ੍ਰੀਤ ਸਿੰਘ ਅਤੇ ਏ ਆਰ ਓ ਪ੍ਰਵੇਸ਼ ਕੁਮਾਰ ਨੂੰ ਸਤਾਰਾਂ ਨਾਮਜ਼ਦਗੀਆਂ ਲਈਆਂ ਗਈਆਂ।
ਜਿਨ੍ਹਾਂ ਵਿੱਚੋਂ ਇੱਕ ਨਾਮਜ਼ਦਗੀ ਰੱਦ ਹੋਈ ਹੈ ਤੇ ਛੇ ਉਮੀਦਵਾਰਾਂ ਨੇ ਨਾਮਜ਼ਦਗੀਆਂ ਵਾਪਸ ਲਈਆਂ। ਕੁੱਲ ਗਿਆਰਾਂ ਉਮੀਦਵਾਰਾਂ ਮੈਦਾਨ ਵਿੱਚ ਹੋਣ ਹੋਣ ਕਾਰਨ ਇਹ ਚੋਣ ਸਰਬਸੰਮਤੀ ਨਾਲ ਸੰਪੰਨ ਹੋਈ ਹੈ ਅਤੇ ਇਸ ਦੀ ਪ੍ਰਧਾਨਗੀ ਦੀ ਚੋਣ ਚਾਰ ਜੂਨ ਨੂੰ ਕੀਤੀ ਜਾਵੇਗੀ।